ਆਪਣੇ ਨਾਲ ਮਾਇਆ ਆਈ ਹੈ, ਨਾ ਪਦਾਰਥ ਆਇਆ, ਨਾ ਮਹਿਲ ਮਾੜੀਆਂ, ਘਰ ਬਾਰ ਕੁਝ ਵੀ ਆਪਾਂ ਨਾਲ ਨਹੀਂ ਲੈ ਕੇ ਆਏ। ਇੱਥੇ ਆਪਣੇ ਆਇਆਂ ਨੂੰ ਸਤਿਗੁਰੂ ਦੀ ਕਿਰਪਾ ਦੇ ਨਾਲ ਇਹ ਸਭ ਕੁਝ ਨਸੀਬ ਹੋ ਗਿਆ, ਪਰ ਇੱਕ ਚੀਜ਼ ਜ਼ਰੂਰ ਲੈ ਕੇ ਆਏ ਹਾਂ। ਉਹ ਕੀ ਲੈ ਕੇ ਆਏ ਹਾਂ? ਉਹ ਆਪਣਾ ਸਰੀਰ। ਜਦੋਂ ਆਪਾਂ ਜਨਮ ਧਾਰਨ ਕੀਤਾ ਨਾ, ਆਪਣਾ ਸਰੀਰ ਆਪਣੇ ਨਾਲ ਆਇਆ। ਆਪਾਂ ਸਰੀਰ ਧਾਰਨ ਕਰਕੇ ਸੰਸਾਰ ਦੇ ਵਿੱਚ ਆਏ ਹਾਂ, ਪਰ ਨਿਗਾਹ ਮਾਰ ਕੇ ਦੇਖੋ ਪਿਆਰਿਓ, ਜਿਹੜੀ ਚੀਜ਼ ਆਪਾਂ ਨਾਲ ਨਹੀਂ ਲੈ ਕੇ ਆਏ ਉਹਦਾ ਆਪਣੇ ਨਾਲ ਕਾਹਦੀ ਜਾਣੀ ਹੈ? ਜਿਹੜੀ ਚੀਜ਼ ਆਪਾਂ ਨਾਲ ਲੈ ਕੇ ਆਏ ਤੇ ਆਪਣੇ ਨਾਲ ਉਹ ਵੀ ਜਾਣ ਨੂੰ ਤਿਆਰ ਨਹੀਂ। ਜਦੋਂ ਅੰਤ ਦਾ ਸਮਾਂ ਜੀਵ ਦਾ ਆਉਂਦਾ ਨਾ, ਮਹਿਲ ਮਾੜੀਆਂ, ਮਾਇਆ ਪਦਾਰਥ ਸਭ ਕੁਝ ਜੀਵ ਇੱਥੇ ਹੀ ਛੱਡ ਜਾਂਦਾ ਹੈ। ਇਹ ਆਪਾਂ ਨਾਲ ਨਹੀਂ ਲੈ ਕੇ ਆਏ ਸੀ ਤਾਂ ਛੱਡ ਕੇ ਚਲੇ ਗਏ, ਪਰ ਨਾਲ ਆਪਾਂ ਸਰੀਰ ਲੈ ਕੇ ਆਏ ਸੀ। ਗੁਰੂ ਸਾਹਿਬ ਜੀ ਕਹਿੰਦੇ, ਜਾਣ ਲੱਗਿਆ ਤੇਰਾ ਸਰੀਰ ਵੀ ਤੇਰੇ ਨਾਲ ਨਹੀਂ ਜਾਣਾ, ਉਹ ਵੀ ਇਸ ਸੰਸਾਰ ਤੇ ਮਿੱਟੀ ਦੀ ਢੇਰੀ ਬਣ ਜਾਣਾ। ਇਸੇ ਕਰਕੇ ਗੁਰੂ ਸਾਹਿਬ ਜੀ ਆਪਣੀ ਗੁਰਬਾਣੀ ਦੇ ਅੰਦਰ ਬਚਨ ਕਰਦੇ ਐ, ਕਹਿੰਦੇ ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ ਜਾ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ, ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ। ਕਹਿ ਨਾਨਕ ਇਹੋ ਸਰੀਰ ਪਰਵਾਨ ਹੋਆ, ਜਿਨ ਸਤਿਗੁਰ ਸੋ ਚਿਤ ਲਾਇਆ। ਗੁਰੂ।